ਬੈਂਸ ਤੋਂ ਜ਼ਿਆਦਾ ਸੀਰੀਅਸ ਲੈ ਗਿਆ। ਉਹ ਦੂਜੀ ਵਾਰੀ ਵੀ ਅੱਜ ਪ੍ਰਦਰਸ਼ਨ ਕਰਨ ਗਏ ਸੀ, ਬੜਾ ਉਹਨਾਂ ਨੇ ਸੰਘਰਸ਼ ਕੀਤਾ ਪਾਰਟੀ ਵਾਸਤੇ।
ਸਵਾਲ ਗਲਤ ਕਰ ਲਿਆ, ਸਵਾਲ ਗਲਤ ਕਰ ਲਿਆ।
ਹੈਂ?
ਬੜੇ ਇਮਾਨਦਾਰ ਆ।
ਕੱਟੜ ਕਿਹਾ ਕਰਨਾ ਬਈ।
ਨਹੀਂ, ਕੱਟੜ ਨੂੰ ਛੱਡੋ, ਬੜੇ ਇਮਾਨਦਾਰ। ਸ਼ਹੀਦਾਂ ਦੇ ਨਾਂ ਤੇ ਪਾਰਟੀ ਤਿਆਰ ਕੀਤੀ ਤੇ ਉਹਨਾਂ ਨੇ VIP culture ਖਤਮ ਕਰਨਾ ਕੀਤਾ ਵੀ ਆ, ਕਰੀ ਵੀ ਜਾਂਦੇ ਆ। ਪਰ ਵਿਰੋਧੀਆਂ ਨੂੰ ਪਸੰਦ ਨਹੀਂ ਗੀ ਗੱਲ, ਇਹ ਕਿਸੇ ਨੂੰ ਪਸੰਦ ਵੀ ਉੱਥੇ ਹੁਣ ਕਰਮਜੀਤ ਅਨਮੋਲ ਕਮੇਡੀ ਕਰਿਆ ਕਰੂਗਾ ਜਾਂ ਇਹਨੇ ਕਿਹਾ ਇਹਦਾ ਕਰ ਵੇ ਥੋਲਾ ਐ ਕਰਤਾ, ਕਦੇ ਉਹ ਕਰਤਾ, ਇਹਦੇ ਨਾਲ ਤਾਂ ਕੁਝ ਨਹੀਂ ਹੋਣਾ।
ਬਲਕਾਰ ਸਿੱਧੂ।
ਉਹ ਕਹਿੰਦਾ ਕਿ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦੇ ਸਾਰ, ਉਹਨੇ ਕੀ ਕਰਤਾ, ਉਹ ਖਾੜੇ ਹੀ ਲਾਉਂਦਾ ਫਿਰਦਾ। ਇਸ ਕਰਕੇ ਉਹਨਾਂ ਨੇ ਵੀ ਉਹੀ ਕਰਨਾ, ਹੋਰ ਇਹਨਾਂ ਨੇ ਕੁਝ ਨਹੀਂ ਕਰਨਾ। ਇਹ ਤਾਂ ਕੋਈ ਘਪਲਾ ਵੀ ਨਹੀਂ ਕਰਦੇ, ਇਹ ਤਾਂ ਐਡੇ ਇਮਾਨਦਾਰ ਆ। ਤੇ ਇਹ ਵੇਖੋ, ਸਭ ਤੋਂ ਵੱਡੀ ਗੱਲ ਆ, ਮੈਂ ਇੱਥੇ ਭਗਵੰਤ ਮਾਨ ਦੀ ਦਾਤ ਦਿੰਨਾ, ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪੰਜਾਬ ਬੈਨਰ ਬੋਰਡ ਲਾ ਕੇ ਤੇ ਆ ਪ੍ਰਚਾਰ ਕਰਕੇ ਨਹੀਂ, ਇਹ ਤਾਂ ਦੱਸਦੇ ਫਿਰਦੇ ਆ, ਮਿੰਨਤਾਂ ਕਰਦੇ ਫਿਰਦੇ ਆ, 2 ਸੀਟਾਂ ਬਚਾਓ ਯਾਤਰਾ।
Lakha sidhana ਦੇ ਨਾਲ Vishavdeep Fazilka, ਜੋ ਕਿ ਲੰਮੇ ਸਮੇਂ ਤੋਂ ਸਮਾਜਿਕ ਮੁੱਦਿਆਂ ਨੂੰ ਚੱਕਦੇ ਰਹੇ ਨੇ, ਉਹ ਵੀ Lakha sidhana ਨੇ ਪ੍ਰਚਾਰ ਕਰ ਰਹੇ ਨੇ। ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਬਾਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਆ ਲੱਖੇ ਨਾਲ ਪ੍ਰਚਾਰ ਤੇ ਡਟ ਗਏ ਫਿਰ?
ਹਾਂਜੀ,
ਮੈਂ ਕਿਹਾ ਲੱਖੇ ਨਾਲ ਪ੍ਰਚਾਰ ਤੇ ਡਟ ਗਏ ਫਿਰ?
ਹਾਂ, ਡਟਣਾ ਪੈਣਾ। ਜਦੋਂ ਪੰਜਾਬ ਦੀ ਗੱਲ ਕਰ ਰਿਹਾ ਤੇ ਫਿਰ ਆਪਾਂ ਨੂੰ ਕਿਉਂ ਉਹ ਕਰਨਾ ਚਾਹੀਦਾ? ਜਿੰਨਾ ਕੁ ਆਪਾਂ ਕਰ ਸਕਦੇ ਹਾਂ ਠੀਕ ਆ। ਆਰਥਿਕ ਪੱਖੋਂ ਤਾਂ ਮੈਂ ਭਰਾ ਨੂੰ ਕਿਹਾ, ਮੈਂ ਕਿਹਾ ਆਰਥਿਕ ਪੱਖੋਂ ਤਾਂ ਮਰਿਆ ਹੋਇਆ, ਪਰ ਜੋ ਮੈਂ ਕਰ ਸਕਦਾ ਉਹ ਜ਼ਰੂਰ ਕਰੂੰਗਾ। ਤੇ ਆ ਭਰਾ ਨਾਲ ਜਿਹੜੇ ਕੋਈ ਕਹਿ ਲਓ ਲੰਬੀ ਪਿੰਡ ਆਉਂਦੇ ਸੀਗੇ ਉਹ ਕਢਾਏ, ਤੇ ਲੰਬੀ ਦਾ ਮੇਰੇ ਹਿਸਾਬ ਨਾਲ ਬਾਦਲ ਪਿੰਡ ਆਖਰੀ ਸੀ, ਹੁਣ ਦੂਜੇ ਹਲਕੇ 'ਚ ਵੀ ਚੱਲਾਂਗੇ। ਤੇ ਫਿਰ ਮਹਾਰਾਜ ਕਿਰਪਾ ਕਰੇ, ਮੈਨੂੰ ਸੱਜਣਾ ਦਾ ਕੋਈ ਸਾਥ ਚਾਹੀਦਾ, ਫਿਰ ਫਿਰੋਜ਼ਪੁਰ ਤੋਂ ਮੈਂ ਭਰੂੰਗਾ।
ਤੁਸੀਂ ਵੀ ਭਰਨੇ ਆ ਫਿਰ, ਤਿਆਰੀ ਕਰ ਲਈ ਫਿਰ?
ਹਾਂ ਹਾਂ, ਤਿਆਰੀ ਮਹਾਰਾਜ, ਆਪਾਂ ਕਿਹੜਾ ਕੰਮ ਮਾਰ ਕੇ ਉਹ ਕਰਨਾ ਹੁੰਦਾ। ਉਹ ਸਾਡੇ ਕੋਲ ਤਾਂ ਜਿਵੇਂ ਕਹਿ ਲਓ ਜੇ ਤਾਂ ਸੱਜਣਾ ਸਾਥ ਮਿਲ ਜੇ ਪੋਸਟਰ ਬੈਨਰ ਲੱਗ ਜਾਂਦੇ ਆ, ਤੇ ਜੇ ਸੱਜਣਾ ਸਾਥ ਨਾ ਮਿਲੇ ਫਿਰ ਮੋਟਰਸਾਈਕਲਾਂ ਤੇ ਪ੍ਰਚਾਰ ਹੁੰਦੇ ਆ।
ਤੇ ਪ੍ਰਚਾਰ ਦੀ ਫਿਰ ਸ਼ੁਰੂਆਤ ਬਾਦਲ ਤੋਂ ਹੀ ਕਰਤੀ, ਲੱਖੇ ਦੇ ਨਾਲ ਹੀ ਹੈ, ਪਹਿਲਾਂ ਪ੍ਰੈਕਟਿਸ ਕਰਤੀ?
ਨਹੀਂ ਨਹੀਂ, ਜਿਹੜੇ ਕਹਿ ਲਓ 10-12 ਪਿੰਡਾਂ ਚੋਂ ਆਏ ਆ ਉਹਦਾ, ਤੇ ਇਹਦਾ ਲੱਖੇ ਦਾ ਜਿਹੜਾ ਅੱਜ ਸੀਗਾ ਤੇ ਉਹ ਅੱਜ ਜਿਹੜਾ ਕਹਿ ਲਓ ਅੱਜ ਆਖਰਲੀ ਪਿੰਡ ਸੀ ਲੰਬੀ ਦਾ।
ਤੇ ਬਾਦਲ 'ਚ ਕਿਸ ਤਰ੍ਹਾਂ ਦਾ ਰਿਸਪੌਂਸ ਰਿਹਾ, ਤੁਸੀਂ ਦੇਖ ਰਹੇ ਹੋਵੋਗੇ?
ਉਹ ਜਦੋਂ ਬਾਦਲ ਪਿੰਡ ਤੋਂ ਅਸੀਂ ਆਏ ਸੀ ਤਾਂ ਅਸੀਂ ਆਖਿਆ ਵੀ ਬੜੀ ਤਿਆਰੀ ਤਿਊਰੀ ਆ, ਮਤਲਬ ਬਾਦਲ ਦਾ ਕੰਮ ਬੜੇ ਚੰਗੇ ਬੋਲਦੇ ਆ ਵੀ ਕਿਹਨੇ ਆਉਣਾ, ਪਰ ਜੇ ਗਾਂਹ ਵੇਖਿਆ ਤਾਂ ਢੋਲ ਵੱਜਣ ਲੱਗ ਗਏ, ਢੋਲ ਢੋਲੋ ਢੋਲ ਹੋਇਆ ਪਿਆ ਕੰਮ।
ਹੂੰ। ਅੱਛਾ,
ਤੇ ਅਸੀਂ ਆਖਿਆ ਵੀ ਸਕੂਲ ਤਾਂ ਬੜੇ ਵਧੀਆ, ਪਰ ਉੱਥੇ ਬੀਬੀਆਂ ਰੋਣ ਲੱਗ ਗਈਆਂ, ਕਹਿੰਦੀ ਸਕੂਲ ਵਧੀਆ ਨਹੀਂ, ਇੱਥੋਂ ਦੇ ਜਿਹੜੇ ਉਹ ਇੱਥੋਂ ਉਹ ਗਾਂਹ 25-30 ਪਿੰਡਾਂ ਦੇ ਬੱਚੇ ਪੜ੍ਹਦੇ ਆ, ਪਰ ਇੱਥੋਂ ਦਾ ਇੱਕ ਵੀ ਨਹੀਂ ਪੜ੍ਹਦਾ ਗਾ, ਕੋਈ ਨਹੀਂ ਪੜ੍ਹਦਾ।
ਇੱਥੋਂ ਵਾਲੇ ਕੋਈ ਨਹੀਂ।
ਕਹਿੰਦੇ ਐਵੇਂ ਵਿਕਾਸ ਦੀ ਗੱਲ ਐਵੇਂ ਬਣਾਈ ਹੈ ਤਾਂ। ਤੇ ਉਹ ਜਿਹੜਾ ਕਹਿ ਲਓ ਵੀ ਆਪਾਂ ਵੇਖੀਏ ਨੇ ਮਹਿਲ ਆਪਦੇ ਕਿੱਡੇ ਉਸਾਰੇ ਆ। ਸਭ ਤੋਂ ਵੱਡੀ ਗੱਲ ਮੇਰੇ ਮੇਰੇ ਵੀਰ ਜਿਹੜੇ ਕਹਿ ਲਓ ਰਣਜੀਤ ਬਾਈ ਜੀ, ਜਦੋਂ ਜਿਹੜੇ ਆਪਣੇ ਲੋਕ ਆ ਜਾਂ ਜਿਹੜੇ ਆਪਣੇ ਸ਼ਹੀਦ ਹੋਏ ਆ, ਉਹਨਾਂ ਟਾਈਮਾਂ 'ਚ ਸ਼ਹੀਦ ਹੋਏ ਆ, ਉਹਨਾਂ ਨੇ ਘਰ-ਬਾਰ ਤਬਾਹ ਕੀਤੇ ਆ, ਤੇ ਇਹ ਉਹ ਲੋਕ ਆ, ਉਹ ਦੇਸ਼ ਬਚਾਉਣ ਵਾਸਤੇ ਉਹਨਾਂ ਨੇ ਘਰ ਤਬਾਹ ਕੀਤੇ, ਆਪ ਸ਼ਹੀਦ ਹੋ ਗਏ। ਬਚਾਉਣਾ ਇਹ ਵੀ ਪੰਜਾਬ ਨੂੰ ਚਾਹੁੰਦੇ ਸੀ, ਪੰਥ ਨੂੰ ਬਚਾ ਰਹੇ ਸੀ, ਪਰ ਇਹ ਆਪ ਅਮੀਰ ਹੋ ਗਏ। ਉਹ
ਪੰਥ ਦੀ ਪਾਰਟੀ ਤਾਂ ਦੇ ਅਸੀਂ ਆ, ਅਸੀਂ ਬਚਾਇਆ ਪੰਜਾਬ ਨੂੰ ਤਾਂ।
ਕੀ ਨੇ ਆਹੋ, ਪੰਜਾਬ ਤਾਂ ਦੰਦੀਆਂ ਵੱਢ ਵੱਢ ਖਾਈ ਜਾਂਦਾ ਸੀ ਤੇ ਪੰਜਾਬ ਦੇ ਵਿੱਚ ਆਰਐਸਐਸ ਲਿਆਉਣ ਵਾਲਾ ਕੌਣ ਆ? ਪੰਜਾਬ ਵਿੱਚ ਜਿਹੜਾ ਕਹਿ ਲਓ ਇਹ ਬੀਜੇਪੀ ਨੂੰ ਲਿਆਉਣ ਵਾਲਾ ਕੌਣ ਆ? ਇਹ ਦੱਸਣ। ਇਹ ਕਹਿੰਦੇ ਅਸੀਂ ਬਚਾਉਣ ਵਾਲੇ ਆ। ਹੁਣ ਰੈਲੀਆਂ ਕਰਦਾ ਫਿਰਦਾ ਪੰਜਾਬ ਬਚਾਓ ਯਾਤਰਾ, ਉਹ ਮੈਂ ਪਾ ਰਿਹਾ, ਮੇਰੀ ਬਣੀ ਪਈ ਆ ਵੀਡੀਓ ਤੇ ਮੈਂ ਅਪਲੋਡ ਕਰਨੀ ਇੱਕ ਅੱਧੇ ਦਿਨ ਤੱਕ। ਉਹ ਤੁਸੀਂ ਵੀ ਸਵਾਲ ਕਰੋ ਤੇ ਮੈਂ ਤੁਹਾਨੂੰ ਪੰਜਾਬ ਯਾਤਰਾ ਦਾ ਵੀ ਦੱਸ ਦਿੰਦਾ। ਰੂਬੀਕੌਨ ਲਈ ਫਿਰਦਾ? ਕਹੋ ਹਾਂ ਲਈ ਫਿਰਦਾ ਨਾ। ਰੂਬੀਕੌਨ ਲਈ ਫਿਰਦਾ। ਰੂਬੀਕੌਨ ਦੀ ਐਵਰੇਜ ਕਿੰਨੀ ਆ? 5 6, ਹੱਦੋਂ ਵੱਧ 7 ਦੀ ਹੋਊਗੀ। ਨਾਲ ਇਹਦੇ ਹੋਰ ਗੱਡੀਆਂ ਹਰ ਸ਼ਹਿਰ ਦੇ ਵਿੱਚ, ਤੁਸੀਂ ਮੁਕਤਸਰ ਤਾਂ ਬਈ ਰਹਿੰਦਾ ਹੀ ਆਪਣਾ, ਤੇ ਕਿੰਨੇ ਦੇ ਬੈਨਰ ਬੋਰਡ ਲੱਗੇ ਆ, ਕਰੋੜਾਂ ਰੁਪਈਆਂ ਦੇ ਬੈਨਰ ਬੋਰਡ ਔਰ ਕਰੋੜਾਂ ਰੁਪਈਆਂ ਦਾ ਤੇਲ ਬਾਲ ਦੇਣਾ। ਲਗਭਗ ਹੋ ਸਕਦਾ 100 ਕਰੋੜ ਰੁਪਈਆ ਖਰਚਾ ਕਰ ਦੇਵੇ ਤੇ ਉਹੀ 100 ਕਰੋੜ ਰੁਪਈਆ ਪੰਜਾਬ ਦੇ ਵਿੱਚ ਸਿਹਤ ਸਹੂਲਤਾਂ ਇੱਥੇ ਬਣਾ ਦੇਵੇ। ਜੇਕਰ ਅੱਜ ਸਕੂਲਾਂ ਦੀ ਗੱਲ ਕਰੀਏ, ਉਹਨਾਂ ਵਿੱਚ ਟੀਚਰ ਪੂਰੇ ਨਹੀਂ, ਪ੍ਰਾਈਵੇਟ ਆਪਦੀ ਉਹ 100 ਕਰੋੜ ਰੁਪਈਆ ਨਾਲ ਟੀਚਰ ਰੱਖ ਦੇਵੇ। ਪੰਜਾਬ ਬੈਨਰ ਬੋਰਡ ਲਾ ਕੇ ਤੇ ਆ ਪ੍ਰਚਾਰ ਕਰਕੇ ਨਹੀਂ, ਇਹ ਤਾਂ ਦੱਸਦੇ ਫਿਰਦੇ ਆ, ਮਿੰਨਤਾਂ ਕਰਦੇ ਫਿਰਦੇ ਆ, ਦੋ ਸੀਟਾਂ ਬਚਾਓ ਯਾਤਰਾ, ਦੋ ਸੀਟਾਂ, ਹਾਂ, ਦੋ ਸੀਟਾਂ ਬਚਾਓ ਯਾਤਰਾ।
ਦੋ ਸੀਟਾਂ।
ਇੱਕ ਉਹ ਆਪਣੀ ਹਰਸਿਮਰਤ ਕੌਰ ਬਾਦਲ ਦੀ ਤੇ ਇੱਕ ਸੁਖਬੀਰ ਬਾਦਲ ਦੀ। ਕੌਣ ਨਹੀਂ ਖੜ ਰਿਹਾ?
13 ਦਾ ਤਾਂ ਕਹਿਤਾ ਇਹਨਾਂ ਨੇ ਵੀ ਅਸੀਂ ਤਾਂ 13 ਤੇ ਲੜਨਾ, ਤੇ ਅੱਜ ਤਾਂ ਭਾਜਪਾ ਨਾਲ ਵੀ ਟੁੱਟ ਗਿਆ ਨਾ ਕੰਮ, ਉਹਦੇ ਜਵਾਬ ਦੇ ਕੇ ਭਾਜਪਾ ਵਾਲੇ ਵੀ।
ਉਹ ਭਾਜਪਾ ਵਾਲੇ ਵੇਖ, ਵਿੱਚੋਂ ਉੱਤੋਂ ਰਹਿੰਦੀ ਆ ਮੈਂ ਲੜਦੀ ਵੇ ਵਿੱਚੋਂ ਤੈਨੂੰ ਪਿਆਰ ਕਰਾਂ, ਫਿਰ ਤੋਂ ਕਹਿਣਾ, ਉੱਤੋਂ ਉੱਤੋਂ ਰਹਿੰਦੀ ਆ ਮੈਂ ਲੜਦੀ ਵੇ ਵਿੱਚੋਂ ਤੈਨੂੰ ਪਿਆਰ ਕਰਾਂ। ਇੱਕ ਗਾਣਾ ਹੈ ਤਾਂ ਹੁਣ ਨਵਾਂ ਵੀ ਆਇਆ, ਪਤਾ ਨਹੀਂ ਕਿਆ, ਤੂੰ ਤੇਰਾ ਰੰਗ ਕਾਲਾ ਵੇ, ਚੱਲ ਜਿਹੋ ਜਿਹਾ ਵੀ ਹੈ ਬੜੇ ਦਿਲ ਵਾਲਾ ਵੇ, ਆਪਾਂ ਦੋਨੇ ਲੜ ਕੇ ਹੱਥ ਨੇ ਇੱਕੋ ਜਿਹੇ। ਇਹ ਇੱਕੋ ਜਿਹੇ ਹੀ, ਇਹਨਾਂ ਟੈਨਸ਼ਨ ਨਾ ਲਿਆ ਕਰੋ। ਇਹ ਕਿੱਥੋਂ ਅੱਡ ਹੁੰਦੇ ਆ? ਕਦੇ ਦੋ ਦਿਲ ਵਾਲੇ ਦਿਲ ਵੀ ਅੱਡ ਹੋਏ ਆ? ਇਹ ਨਹੀਂ ਅੱਡ ਹੁੰਦੇ। ਇਹ ਅੱਡਾਂ ਵਾਲੀ ਤਾਂ ਗੱਲ ਤੁਹਾਨੂੰ ਦੱਸਣਾ ਉਹਨਾਂ ਨੇ। ਤੇ ਭਾਈ ਸਾਹਿਬ ਕਹਿ ਰਹੇ ਆ ਕਿ ਬਾਦਲ ਖੜ ਨਹੀਂ ਰਹੇ। ਇਹ ਇੱਕ ਪਾਸੇ ਕਹਿ ਰਹੇ 13 ਤੇ ਖੜਾ ਰਹੇ ਆ, ਚਲੋ ਨਹੀਂ ਖੜ ਰਹੇ ਤੇ ਫਿਰ ਖੜ ਤਾਂ ਰਹੇ ਆ ਨਾ ਪੰਜਾਬ ਦੇ ਵਿੱਚ। ਫਿਰ ਵੀ ਉਹੀ ਗੱਲ ਆ ਵੀ ਸੀਟਾਂ ਬਚਾਓ ਯਾਤਰਾ, ਪਾਰਟੀ ਬਚਾਓ ਯਾਤਰਾ।
ਲੱਖਾ ਕਿਵੇਂ ਲੱਗਦਾ ਹੈ? ਲੱਖਾ ਜਿੱਤ ਜੂ? ਕਿਵੇਂ ਲੱਗਦਾ ਲੱਖਾ ਕਿੱਥੇ ਖੜਾ ਹੈ?
ਵੇਖੋ, ਗੱਲ ਇਸ ਤਰ੍ਹਾਂ ਦੀ ਆ, ਤੁਸੀਂ Lakha sidhana ਨੂੰ ਕਹੋ ਵੀ ਇਹ ਕਿੱਥੇ ਖੜਾ ਕਿੱਥੇ ਨਹੀਂ ਖੜਾ, ਮੈਨੂੰ ਕੱਲ ਨੂੰ ਕਹੋ ਵੀ ਕਿੱਥੇ ਖੜਾ ਕਿੱਥੇ ਨਹੀਂ ਖੜਾ। ਮੇਨ ਮਕਸਦ ਜਿੱਤਣ ਦਾ ਨਹੀਂਗਾ। ਜੇਕਰ ਜਿੱਤਣ ਦਾ ਹੁੰਦਾ ਤੇ ਮੈਨੂੰ ਕਈ ਪਾਰਟੀਆਂ ਨੇ ਕਿਹਾ ਵੀ ਆ ਜਾ ਬੱਲਿਆ, ਉਹਨਾਂ ਨੂੰ ਕਈਆਂ ਨੇ ਕਿਹਾ ਵੀ ਆ ਜਾਓ ਬੱਲਿਓ। ਉਹਨਾਂ ਦਾ ਜਿਹੜਾ ਮਕਸਦ ਆ ਉਹ ਜਿੱਤਣ ਦਾ ਨਹੀਂਗਾ, ਉਹ ਮਕਸਦ ਇਹ ਆ ਲੋਕਾਂ ਨੂੰ ਜਾਗਰੂਕ ਕਰਨ ਦਾ। ਔਰ ਮੈਂ ਵੀ 2022 ਦੇ ਵਿੱਚ ਉਹੀ ਕਰ ਰਿਹਾ ਸੀ ਤੇ ਅੱਜ 2024 ਦੇ ਵਿੱਚ ਵੀ ਉਹੀ ਕਰਨਾ। ਔਰ ਹਾਰ ਜਿੱਤ ਦਾ ਮਕਸਦ ਨਹੀਂਗਾ। ਜੇ ਜਿੱਤੂਗਾ ਤਾਂ ਜਿਹੜੇ ਕਹਿ ਲਓ ਲੋਕ ਸਭਾ ਦਾ ਇਹ ਜਿਹੜੇ ਇੱਥੋਂ ਲੰਬੀ ਆ ਜਾਂ ਜਿਹੜੇ ਹੋਰ ਹਲਕੇ ਆਉਂਦੇ ਉਹਨਾਂ ਦਾ ਭਲਾ, ਤੇ ਜੇਕਰ ਮੰਨ ਲਓ ਹਾਰਦਾ ਤੇ ਉਹ ਫਿਰ ਇਹਨਾਂ ਦਾ ਨੁਕਸਾਨ ਆ ਲੋਕਾਂ ਦਾ ਹੀ। ਤੇ ਉਹ ਤਾਂ ਦੱਸ ਰਹੇ ਆ ਗੱਲ, ਹਾਰ ਜਿੱਤ ਦੀ ਕੋਈ ਗੱਲ ਨਹੀਂ ਗੀ। ਔਰ ਜਿਹੜੀ ਗੱਲ ਆ ਉਹ ਪੰਜਾਬ ਬਚਾਉਣ ਦੀ ਗੱਲ ਆ ਜੀ।
ਪੰਜਾਬ ਬਚ ਜੂ ਬਈ?
ਪੰਜਾਬ ਬਚੂਗਾ ਜੇਕਰ ਆ ਦੂਜੇ ਲੀਡਰ ਕੱਢਾਂਗੇ। ਤੇ ਜੇ ਹੁਣ ਇੱਕ ਪਾਸੇ ਆ ਲੀਡਰ ਜਿਹੜਾ ਕਹਿ ਲਓ ਵੀ ਆਪਣੇ ਹਾਈ ਕਮਾਨਾਂ ਬਾਦਲ ਕੇ ਰਹੇ ਪੰਜਾਬ ਦੇ ਵਿੱਚੋਂ, ਜਾਂ ਮੰਨ ਲਓ ਆ ਕੈਪਟਨ ਅਮਰਿੰਦਰ ਸਿੰਘ ਹੋਰੀ ਰਹੇ ਤੇ ਜਾਂ ਝਾੜੂ ਵਾਲੇ ਰਹੇ, ਫਿਰ ਪੰਜਾਬ ਬਚਦਾ ਨਹੀਂ। ਫਿਰ ਤਾਂ ਪੰਜਾਬ ਜਿਵੇਂ ਦੰਦੀਆਂ ਵੱਢ ਵੱਢ ਮੁਰਗੇ ਦੀ ਲੱਤ ਨਹੀਂ ਖਾਂਦੇ, ਉਵੇਂ ਹੋ ਜਾਣਾ।
ਖਾਈ ਜਾਂਦੇ ਆ।
ਤੇ ਖਾ ਬਚੀ ਕੀ ਆ? ਹੱਡੀ ਬਚੀ ਆ। ਹੁਣ ਹੱਡੀ ਨੂੰ ਅਸੀਂ ਕਹਿੰਦੇ ਵੀ ਕੋਈ ਮਾੜੀ ਮੋਟੀ ਹੱਡੀ ਬੀਜ ਦਈਏ, ਹੋਰ ਨਹੀਂ ਤਾਂ ਕੋਈ ਹੱਡੀ ਦਾ ਕੁਛ ਨਾ ਕੁਛ ਕਰ ਹੀ ਦਈਏ।
ਕੇਜਰੀਵਾਲ ਨੇ ਕਹਿੰਦੇ ਬੜਾ ਧੱਕਾ ਹੋ ਗਿਆ, ਹਰਜੋਤ ਬੈਂਸ ਤੋਂ ਜ਼ਿਆਦਾ ਸੀਰੀਅਸ ਲੈ ਗਿਆ। ਉਹ ਦੂਜੀ ਵਾਰੀ ਵੀ ਅੱਜ ਪ੍ਰਦਰਸ਼ਨ ਕਰਨ ਗਏ ਸੀ, ਬੜਾ ਉਹਨਾਂ ਨੇ ਸੰਘਰਸ਼ ਕੀਤਾ ਪਾਰਟੀ ਵਾਸਤੇ।
ਸਵਾਲ ਗਲਤ ਕਰ ਲਿਆ, ਸਵਾਲ ਗਲਤ ਕਰ ਲਿਆ।
ਹੈਂ, ਦੁੱਖ ਲੱਗ ਗਿਆ ਯਾਰ ਤੈਨੂੰ ਵੀ।
ਯਾਰ ਬੰਦੇ ਬੜੇ ਇਮਾਨਦਾਰ ਆ।
ਕੱਟੜ ਕਿਹਾ ਕਰਨਾ ਬਈ।
ਨਹੀਂ, ਕੱਟੜ ਨੂੰ ਛੱਡੋ, ਬੜੇ ਇਮਾਨਦਾਰ।
ਹੂੰ
ਸ਼ਹੀਦਾਂ ਦੇ ਨਾਂ ਤੇ ਪਾਰਟੀ ਤਿਆਰ ਕੀਤੀ
ਹੂੰ
ਤੇ ਉਹਨਾਂ ਨੇ VIP culture ਖਤਮ ਕਰਨਾ ਕੀਤਾ ਵੀ ਆ, ਕਰੀ ਵੀ ਜਾਂਦੇ ਆ,
ਹੂੰ
ਪਰ ਵਿਰੋਧੀਆਂ ਨੂੰ ਪਸੰਦ ਨਹੀਂ ਗੀ ਗੱਲ, ਇਹ ਕਿਸੇ ਨੂੰ ਪਸੰਦ ਨਹੀਂ ਗੀ।
ਹੂੰ
ਬੜਾ ਰੋਣ ਆਉਂਦਾ ਚੀਜ਼ ਦਾ, ਇਹ ਉਹਨਾਂ ਨੂੰ ਆਉਂਦਾ ਹੋਊਗਾ, ਮੈਨੂੰ ਨਹੀਂ ਆਉਂਦਾ।
ਮਗਰਮੱਛ ਵਾਲੇ ਹੰਝੂ ਹਨਾ ਕਹਿੰਦੇ ਹੁੰਦੇ ਨਾ ਜਿਵੇਂ ਉਹ।
ਇਹ ਮਗਰ ਮੇਰੇ ਆਏ ਨਹੀਂ ਮਗਰਮੱਛ ਵਾਲੇ ਕਿਹੜੇ ਆ?
ਮੈਂ ਉਹੀ ਕਹਿੰਦਾ ਸੀ ਆਏ ਨੀ ਗੇ।
ਮੈਂ ਤਾਂ ਰੁਮਾਲ ਜਿਹਾ ਲਿਆ ਸੀ, ਮੈਂ ਕਿਹਾ ਮੇਰਾ ਹਾਸਾ ਨਾ ਨਿਕਲ, ਚੱਲ ਅੱਖਾਂ ਦੇ ਰੱਖ ਰੱਖ ਲਾਂ।
ਹਾਂ।
ਗੱਲ ਕੀ ਆ ਕਿ ਸਾਨੂੰ ਦਿੱਲੀ ਦਾ ਨਹੀਂ ਪਤਾ ਵੀ ਸ਼ਰਾਬ ਘੁਟਾਲਾ ਹੋਇਆ ਕਿ ਨਹੀਂ ਹੋਇਆ, ਪਰ ਪੰਜਾਬ ਦਾ ਮੈਂ ਅਕਸਰ ਇੱਕ ਵੀਡੀਓ ਪਾਈ ਹੈ, ਤੁਸੀਂ ਉਹ ਚੈੱਕ ਕਰਿਆ ਜੇ ਕਿ ਸ਼ਰਾਬ ਦਾ ਜਿਹੜਾ ਪਊਗਾ ਉਹਦੇ ਤੇ ਲਿਖਿਆ ਜਿਹੜਾ ਮਿਨੀਮਮ ਖਣੀ ਰੇਟ ਲਿਖਿਆ ਇਹਨਾਂ ਨੇ, ਖਣੀ maximum minimum rate sale price ਆ, ਹਾਂ ਉਹ ਲਿਖਿਆ ਇਹਨਾਂ ਨੇ 42 ਖਣੀ 43 ਰੁਪਏ, ਔਰ ਜਿਹੜਾ ਹੈਗਾ ਅਧੀਆ ਉਹਦੇ ਤੇ ਲਿਖਿਆ 85 ਤੇ ਬੋਤਲ ਤੇ ਲਿਖਿਆ 167 ਰੁਪਏ।
ਹੂੰ ਇਹ ਮਾਰ ਹਾਂ।
ਇਹਨਾਂ ਨੇ ਇਹ ਲਿਖਿਆ ਵੀ ਤੁਸੀਂ 167 ਤੋਂ ਘੱਟ ਬੋਤਲ ਨਹੀਂ ਦੇ ਸਕਦੇ। ਇੱਕ ਆਲਮੋਨ ਦਾਰੂ ਆਉਂਦੀ ਉਹ ਤੇ ਹੈਗੇ 290 ਰੁਪਏ, ਪਰ ਲੋਕ ਉਹ ਮੈਂ ਉਹ ਖੁਦ ਐਕਸਪੈਰੀਮੈਂਟ ਕੀਤਾ ਤੇ ਮੈਨੂੰ ਮਿਲੀ ਆ ਉਹ 600 ਰੁਪਏ ਦੀ ਬੋਤਲ।
ਹੂੰ
ਫਿਰ ਉਹ ਮੇਰੇ ਕੋਲ ਵੀਡੀਓ ਵੀ ਹੈ ਜਿਹੜੀਆਂ ਮੈਂ ਦੋ ਬੋਤਲਾਂ ਲਈਆਂ ਉਹ ਆਲਮੋਨ ਦੀਆਂ, ਹਨਾ। ਮੈਂ ਕਿਹਾ ਵੀ ਆਹ ਚੈੱਕ ਕਰੋ ਭਰਾਵੋ, ਤੁਹਾਡੇ ਨਾਲ ਕਿੱਡਾ ਧੱਕਾ ਹੋ ਰਿਹਾ।
ਕਿਤੇ ਇਹ ਨਾ ਕਹਿ ਦੇਣ ਨਾ ਕਿਤੇ Vishavdeep ਇੱਕ ਪਾਸੇ ਤਾਂ ਕਹਿ ਦਿੰਦਾ ਮੇਰੇ ਕੋਲੇ ਪੋਸਟਰ ਲਾਉਣ ਵਾਲੇ ਪੈਸੇ ਨਹੀਂ, ਦੂਜੇ ਪਾਸੇ ਆਲਮੰਡ ਵਾਲੀਆਂ ਮਹਿੰਗੀਆਂ ਮਹਿੰਗੀਆਂ ਖਰੀਦੀ ਜਾਂਦਾ ਯਾਰ।
ਨਹੀਂ ਮਹਿੰਗੀ ਕਿੱਡੀ ਕੁ ਉਹ, ਕਿੱਡੀ ਕੁ ਮਹਿੰਗੀ ਆ, ਉਹ ਤਾਂ ਦੱਸਿਆ ਮੈਂ ਵੀਡੀਓ ਪਾਈ ਹੈ ਲੋਕਾਂ ਨੂੰ ਵੀ ਆਹ ਚੈੱਕ ਕਰੋ, ਮੈਂ ਕਦੋਂ ਦਾ ਮੁੱਦਾ ਚੱਕ ਰਿਹਾ।
ਹੂੰ
ਪੋਸਟਰ ਲਾਉਣ ਨੂੰ ਪੈਸੇ ਹੈ ਨਹੀਂ। ਹੁਣ ਇੱਕ ਗੱਲ ਸੁਣੋ ਤੁਸੀਂ ਮੇਰੀ, ਹੁਣ ਆਪਾਂ ਕਹਿ ਰਹੇ ਹਾਂ ਪੋਸਟਰ ਲਾਉਣ ਨੂੰ, ਪਰ ਆਪਾਂ ਕਿਵੇਂ ਨਾ ਕਿਵੇਂ ਹੁਣ 400 ਰੁਪਏ ਦਿਹਾੜੀ ਹੁੰਦੀ ਬੰਦੇ ਦੀ, ਤੇ ਉਹ 400 ਰੁਪਏ ਦੇ ਵਿੱਚ ਉਹਦੇ ਉਂਝ ਹੀ ਖਰਚੇ ਪੂਰੇ ਹੁੰਦੇ ਆ, ਪਰ ਉਹ ਲੀੜਾ ਕੱਪੜਾ ਤਾਂ ਪਾਉਂਦਾ ਹੀ ਨਾ, ਪਰ ਆਧਾਰ ਸੁਧਾਰ ਜੋ ਮਰਜ਼ੀ ਕਰੇ। ਹੁਣ ਜਿਹੜੀ ਮੈਂ ਗੱਲ ਕਰ ਰਿਹਾ ਸੀ ਤੇ ਇਹ 167 ਰੁਪਏ ਬੋਤਲ ਤੇ ਲਿਖਿਆ, ਤੇ ਉਹ ਵਿਕਦੀ ਆ ਕਿਤੇ 240 ਦੀ, 250 ਦੀ, ਕਿਤੇ 500 ਦੀ, ਮਤਲਬ 250 ਦੀ। ਹੁਣ 100 ਰੁਪਏ ਦੀ ਲੁੱਟ ਹੋ ਗਈ। ਜਿਹੜਾ ਅਧੀਆ ਹੈਗਾ ਉਹ ਤੇ ਰੇਟ 85 ਤੇ ਮਿਲਦਾ 120, 30, 140, ਔਰ ਜਿਹੜਾ ਪਊਗਾ ਉਹ ਤੇ 43 ਰੁਪਏ ਮਿਲਦਾ ਕਿੰਨੇ ਦਾ 60, 70, ਬਸ 70 ਤੇ ਜਾ ਕੇ ਐਂਡ ਆ ਉਹਦਾ ਪੌਗੇ ਦਾ। ਹੁਣ ਆਪਾਂ ਜਿਹੜੀ ਗੱਲ ਕਰ ਰਹੇ ਹਾਂ ਕਿ ਉਹ ਜਿਹੜਾ ਇਹ ਭਾਈ ਸਾਹਿਬ 1 ਕਰੋੜ ਬੰਦਾ ਵੀ ਪੰਜਾਬ ਚੋਂ ਸ਼ਰਾਬ ਪੀਵੇ ਤਾਂ 1 ਰੁਪਏ ਦਾ ਘਪਲਾ ਹੁੰਦਾ ਕਿੰਨਾ ਹੋ ਗਿਆ ਸੀ? 1 ਕਰੋੜ। ਹੁਣ 100 ਰੁਪਏ ਦਾ ਘਪਲਾ ਸਿੱਧਾ 100 ਕਰੋੜ ਹੋ ਗਿਆ, ਤੇ 10 ਦਿਨਾਂ ਦਾ 1000 ਕਰੋੜ, ਮਹੀਨੇ ਦਾ 3000 ਕਰੋੜ, 10 ਮਹੀਨਿਆਂ ਦਾ 30,000 ਤੇ 12 ਮਹੀਨਿਆਂ ਦਾ 36,000 ਕਰੋੜ।
ਤੇ 24 ਮਹੀਨੇ ਨੇ ਸਰਕਾਰ ਨੂੰ ਹੋ ਗਏ, ਹੁਣ 36 36 72,000 ਕਰੋੜ ਰੁਪਈਆ ਇਹਨਾਂ ਦੀ ਸਰਕਾਰ ਦੇ ਵਿੱਚ ਅਸੀਂ ਪੁੱਛਦੇ ਹਾਂ ਵੀ ਅਨਲੀਗਲ ਤੌਰ ਤੇ ਗਿਆ, ਉਹ ਤੁਸੀਂ ਦੱਸੋ ਕਿੱਥੇ ਗਿਆ? ਲੋਕਾਂ ਦਾ ਲੁੱਟ ਹੋਈ ਆ ਉਹ 72,000 ਕਰੋੜ ਰੁਪਏ ਦੀ, ਕਿਉਂਕਿ ਭਗਵੰਤ ਮਾਨ ਤਾਂ ਪਹਿਲਾਂ ਹੀ ਗੱਡੀਆਂ 'ਚ ਤੇਲ ਮਸਾਂ ਪੈਂਦੇ ਸੀ, ਅੱਜ ਉਹਦੇ ਕੋਲ 3-3 ਲੱਖ ਦੇ ਬੂਟ ਗਿਫਟ ਆ, ਕਿਤੇ ਇੱਥੋਂ ਤਾਂ ਨਹੀਂ। ਇਹਨਾਂ ਦੀ ਮਾਂ ਜਿਹੜੀ ਉਹਨਾਂ ਕੋਲ ਸੋਨਾ ਨਹੀਂ ਹੁੰਦੀ ਸੀ। ਵਧੀਆ ਬਾਈ ਜੀ, ਕਿਆ ਹਾਲ ਆ? ਤੇ ਇਹਨਾਂ ਦੀ ਜਿਹੜੀ ਮਾਤਾ ਹੈਗੀ ਆ, ਉਹਨਾਂ ਦੇ ਸੋਨਾ, ਘਰ ਵਾਲੀ ਕੋਲ ਸੋਨਾ, ਇਹਨਾਂ ਦੀ ਭੈਣ ਜੀ ਕੋਲ ਸੋਨਾ, ਕਿਤੇ ਉਹ ਇੱਥੋਂ ਤਾਂ ਨਹੀਂ ਆ ਰਿਹਾ? ਦੱਸਣ ਇਹ। ਇਹ ਤਾਂ ਕੋਈ ਘਪਲਾ ਵੀ ਨਹੀਂ ਕਰਦੇ, ਇਹ ਤਾਂ ਐਡੇ ਇਮਾਨਦਾਰ ਆ। ਤੇ ਇਹ ਵੇਖੋ, ਸਭ ਤੋਂ ਵੱਡੀ ਗੱਲ ਆ, ਮੈਂ ਇੱਥੇ ਭਗਵੰਤ ਮਾਨ ਦੀ ਦਾਤ ਦਿੰਨਾ, ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਪਰ ਗੱਲ ਇਹ ਆ, ਇਹ ਬੰਦਾ ਇਮਾਨਦਾਰ ਆ, ਨਾ ਕੋਈ ਘਪਲਾ ਕਰਦਾ ਔਰ ਨਾ ਹੀ ਕਿਸੇ ਤੋਂ ਕਮਿਸ਼ਨ ਲੈਂਦਾ। ਪਰ ਇਹ ਜਿਹੜਾ ਕਰਜ਼ਾ ਚੱਕਿਆ, ਉਹ ਕਰਜ਼ਾ ਤਾਂ ਚੱਕਿਆ, ਲਿਸਟਾਂ ਇਹਨਾਂ ਨੇ ਜਿਹੜੀਆਂ ਕਹਿ ਲਓ ਕਰਜ਼ਾ ਚੱਕਿਆ ਤਾਂ ਉਹ ਇਹਨਾਂ ਨੇ ਇਹ ਕਿਹਾ ਵੀ ਅਸੀਂ ਉਹ ਕਿਸ਼ਤਾਂ ਭਰੀਆਂ, ਕਿਹਾ ਕਿ ਨਹੀਂ ਕਰਿਆ? ਹੁਣ ਕਰਜ਼ਾ ਚੱਕਿਆ, ਉਹ ਵੀ ਇਹਨਾਂ ਨੇ ਕਿਸ਼ਤਾਂ ਭਰੀਆਂ, ਕੁਛ ਨਹੀਂ ਖੱਟਿਆ। ਪਰ ਦੂਜੇ ਨੰਬਰ ਤੇ ਗੱਲ ਇਹ ਆਉਂਦੀ, ਫਿਰ ਇੰਨੇ ਬੈਨਰ ਪੋਸਟਰ ਲੱਗ ਰਹੇ ਆ, ਉਹ ਕਿੱਥੋਂ ਲੱਗ ਰਹੇ, ਉਹ ਪੈਸਾ ਕਿੱਥੋਂ ਆ ਰਿਹਾ? ਇਹ ਆਪ ਦੱਸਣ, ਫਿਰ ਉਹ ਆਪਾਂ ਕਹਿ ਸਕਦੇ ਹਾਂ ਫੰਡ ਹੀ ਹੋ ਸਕਦੇ ਆ ਜਿਹੜਾ ਇੰਨਾ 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 ਹੋ ਰਿਹਾ। ਉਹ ਦੱਸੋ, ਇਹ ਭਾਈ ਸਾਹਿਬ ਇੰਨਾ ਘਪਲਾ ਜਿਹੜਾ ਹੋਣਾ, ਇਹ ਕੋਈ ਮਾੜੀ ਮੋਟੀ ਗੱਲ ਨਹੀਂ। ਅਸੀਂ ਦਿੱਲੀ ਦਾ ਹਰਜੋਤ ਬੈਂਸ, ਉਹ ਲੱਤਾਂ ਚੱਕੀ ਫਿਰਦੇ ਸੀ ਇਹਦੀਆਂ, ਉਹ ਐਂ ਲੱਤਾਂ ਤੋਂ ਫੜ ਕੇ ਲਈ ਫਿਰਨ, ਚੱਕੀਆਂ ਲੱਤਾਂ ਅਗਲਿਆਂ ਨੇ, ਉਹ ਉੱਥੇ ਲੱਤਾਂ ਚਕਾਈ ਫਿਰਦਾ ਇਹ, ਇਹਨੂੰ ਕੀ ਲੋੜ ਆ? ਕਦੇ ਬਾਹਾਂ ਚੱਕ ਕੇ ਲੈ ਗਏ ਇਹਨੂੰ ਤੇ ਆਖੇ ਕੇਜਰੀਵਾਲ ਤੇਰੀ ਸੋਚ ਤੇ ਕੇਜਰੀਵਾਲ ਜਿੰਦਾਬਾਦ। ਕਾਹਦਾ ਜਿੰਦਾਬਾਦ ਬਾਈ? ਇੱਥੇ ਜਦੋਂ ਤੁਸੀਂ ਕਾਂਗਰਸੀ ਨੂੰ ਫੜਦੇ ਆ, ਕਹਿੰਦੇ ਅਸੀਂ ਜਿਹੜਾ ਕਹਿ ਲਓ ਪੰਜਾਬ ਬਚਾਉਣਾ, ਜੇ ਤੁਹਾਨੂੰ ਉਹ ਫੜਦੇ ਤੁਸੀਂ ਕਹਿੰਦੇ ਧੱਕਾਸ਼ਾਹੀ ਆ। ਫਿਰ ਨਾਲ ਹੀ ਇਹ ਗੱਲ ਆ ਜਿਹੜੀ, ਇਹ ਨਾਲ ਤੁਹਾਨੂੰ ਗੱਲ ਮੈਂ ਇਹ ਵੀ ਦੱਸ ਦੇਵਾਂ ਕਿ ਜਿਸ ਦਿਨ ਇੱਕ ਸਹਾਇਕ ਪ੍ਰੋਫੈਸਰ ਖੁਦਕੁਸ਼ੀ ਕਰਦੀ ਆ, ਪ੍ਰਮਾਤਮਾ ਦੀ ਦਰਗਾਹ ਦੇ ਵਿੱਚੋਂ ਕਤਲ ਮੰਨਿਆ ਜਾਣਾ, ਹਰਜੋਤ ਬੈਂਸ ਦਾ ਨਾਮ ਲਿਖਿਆ ਜਾਂਦਾ, ਉਸ ਦਿਨ ਤਾਂ ਹਰਜੋਤ ਬੈਂਸ ਘਰੇ ਲੁਕ ਗਿਆ, ਉਸ ਤੋਂ ਉਹਦੇ ਤਾਂ ਬੋਲਿਆ ਨਹੀਂ ਗਾ ਉਹ। ਜਦੋਂ ਇਹਦੇ ਆ ਕਹਿੰਦੇ ਆ ਵੀ ਇਹਦਾ ਰੇਤ ਮਾਫੀਆ ਰੌਲਾ ਪਿਆ, ਉਦੋਂ ਵੀ ਇਹ ਘਰੇ ਲੁਕ ਗਿਆ ਤੇ ਇਹਨੇ ਉਦੋਂ ਤਾਂ ਕੁਝ ਕੀਤਾ ਨਹੀਂਗਾ। ਹੁਣ ਇਹ ਕਿਹੜੀਆਂ ਗੱਲਾਂ ਕਰੀ ਜਾਂਦਾ, ਦੱਸੇ ਸਹੀ। ਐਵੇਂ ਉਹ ਦੱਸਾਂ ਕਿਉਂ ਜਾ ਰਿਹਾ? ਇਹਨੂੰ ਇਹ ਆ ਕਿਤੇ ਮੈਂ ਜਾਊਂਗਾ ਕੱਲ ਨੂੰ ਮੈਨੂੰ ਅਹੁਦਾ ਤਕੜਾ ਮਿਲੂਗਾ, ਹੋ ਸਕਦਾ ਮੈਨੂੰ ਐਮਪੀ ਦੀ ਸੀਟ ਮਿਲ ਜੇ। ਸਭ ਤੋਂ ਵੱਡੀ ਗੱਲ ਇਹ ਵੇਖੋ ਕਿ ਖਜ਼ਾਨੇ ਦਾ ਘਾਣ ਕਿੱਡਾ ਤਕੜਾ ਹੋ ਰਿਹਾ। ਇਹਨਾਂ ਨੇ ਚਾਰ ਜਣੇ ਠੱਲੇ ਆ ਮੰਤਰੀ, ਇੱਕ ਤਾਂ ਧਾਲੀਵਾਲ ਠੱਲਿਆ ਗੰਡਾ ਮੰਤਰੀ ਜਿਹੜਾ ਟਟਰ ਕਿੱਥੇ, ਟਟਰ, ਹਾਂ ਟਟਰ ਕਿੱਥੇ ਆ ਉਹ, ਇੱਕ ਤਾਂ ਟਟਰ ਮੰਤਰੀ ਉਹ ਠੱਲਿਆ, ਇੱਕ ਇਹਨਾਂ ਨੇ ਆ ਜਿਹੜਾ ਖੁੱਡੀਆਂ ਠੱਲਿਆ। ਅੱਛਾ, ਨਾਲ ਆਪਾਂ ਇਹ ਗੱਲ ਕਰ ਰਹੇ ਵੀ ਠੱਲ ਇਹਨਾਂ ਨੇ ਦਿੱਤੇ ਆ, ਪਰ ਠੱਲਣ ਤੋਂ ਬਾਅਦ ਸਾਨੂੰ ਇਹ ਵੀ ਦੱਸੋ ਵੀ ਤੁਹਾਡੇ ਕੋਲ ਚਾਰ ਬੰਦੇ ਜਿਹੜੇ ਇੰਨੇ ਕੰਮ ਕਰਦੇ ਫਿਰਦੇ ਸੀ ਉਹ ਹੈ ਨਹੀਂ ਸੀ? ਉਹ ਚਾਰ ਮੰਨ ਲਓ ਰੱਬ ਨਾ ਕਰੇ ਜਿੱਤਦੇ ਆ ਤੇ ਫਿਰ ਕੱਲ ਨੂੰ ਜਿਮਨੀ ਚੋਣ ਐਮਐਲਏ ਦੀ ਹੋਊਗੀ, ਫਿਰ ਖਰਚਾ ਹੋਊਗਾ, ਉਹ ਪੰਜਾਬ ਤੇ ਹੀ ਪੈਣਾ। ਫਿਰ ਇਹਨਾਂ ਨੇ ਉਹ ਫਰੀਦਕੋਟ ਲਿਆ ਕੇ ਲਾਤਾ ਕਰਮਜੀਤ ਅਨਮੋਲ, ਉਹ ਲੋਕ ਸਾਨੂੰ ਤਾਂ ਪਤਾ ਹੋਣ ਲੱਗਿਆ ਵੀ ਇਹ ਐਸਸੀ ਭਾਈਚਾਰੇ ਦਾ, ਉਹ ਆਂਦਾ ਵੀ ਮੈਂ ਸੰਨੀ ਦਿਓਲ ਵਰਗਾ ਨਹੀਂ, ਮੈਨੂੰ ਤਾਂ ਪੰਜਾਬ ਦਾ ਦਰਦ ਆ।
ਉਹ ਤਾਂ ਮੇਰੇ ਨਾਨਕੇ ਆਦਾ ਮੇਰੇ ਉਹ ਅਨਮੋਲ ਆਦਾ ਮੈਨੂੰ ਹਲਕੇ ਦਾ ਬਾਹਰ ਦਾ ਨਾ ਸਮਝੋ, ਆਦਾ ਇੱਥੇ ਮੇਰੇ ਨਾਨਕੇ ਆ।
ਗਿਆ ਹੁਣ ਅੱਛਾ ਕਹਿੰਦਾ ਦੋ ਤਾਂ ਉਹ, ਅੱਛਾ ਦੋ ਤਾਂ ਕਹਿੰਦਾ ਜਲਾਲ ਪਿੰਡ ਚ ਦੋ ਤਾਂ ਤੇ ਫਰੀਦਕੋਟ ਦਾ ਦੋ ਤਾਂ ਨਹੀਂ ਨਾ ਹੋ ਗਿਆ।
ਹੂੰ ਜਲਾਲ ਪਿੰਡ 'ਚ, ਫਰੀਦਕੋਟ 'ਚ ਆਉਂਦਾ ਨਾ, ਫਿਰ ਫਰੀਦਕੋਟ 'ਚ ਆਉਂਦਾ ਨਾ ਉਹਦਾ ਹਲਕੇ 'ਚ ਆਉਂਦਾ।
ਨਹੀਂ ਨਹੀਂ, ਫਰੀਦਕੋਟ ਫਿਰ ਦੋ ਤਾਂ ਨਹੀਂ ਨਾ ਹੋ ਗਿਆ। ਐਂ ਤੁਹਾਨੂੰ ਮੇਰੀ ਗੱਲ ਸੁਣੋ, ਆ ਇੱਥੇ ਬਾਦਲ ਪਿੰਡ ਦੇ ਵਿੱਚ ਤੇ ਜਿਵੇਂ ਕਹਿ ਲਓ ਵੀ ਇੱਕ ਥਾਂ ਇੱਥੇ ਕਿਸੇ ਦੀ ਰਿਸ਼ਤੇਦਾਰੀ, ਇਹ ਥੋੜ੍ਹਾ ਕਹੂਗਾ ਮੇਰਾ ਬਾਦਲਾਂ, ਮੈਂ ਤੁਹਾਡਾ ਰਿਸ਼ਤੇਦਾਰ ਹਾਂ। ਹੁਣ ਕੱਲ੍ਹ ਨੂੰ ਜੇ ਇੱਥੇ ਵਿਆਹਿਆ ਹੁੰਦਾ ਮੰਨ ਲਓ, ਤੇਰੇ ਸਹੁਰੇ ਹੁੰਦੇ, ਫਿਰ ਇਹਨੇ ਕੀ ਕਹਿਣਾ ਸੀ ਵੀ ਮੈਂ ਸਾਰੇ ਫਰੀਦਕੋਟ ਦਾ। ਵੀ ਇਹ ਗੱਲਾਂ ਸੋਚਣ ਵਾਲੀਆਂ, ਦੋਹਤਾ ਤੂੰ ਹੋਏਗਾ ਉਹਦੇ ਪਿੰਡ ਦਾ, ਦੋਹਤਾ ਹੋਏਗਾ ਉਸ ਘਰ ਦਾ, ਦੋਹਤਾ ਹੋਏਗਾ। ਹੁਣ ਮੰਨ ਲਓ ਪਿੰਡ ਦੇ ਵਿੱਚ ਕਿਸੇ ਦੇ ਸਹੁਰੇ ਆ, ਉਹ ਕਹੇ ਵੀ ਮੈਂ ਪਿੰਡ ਦਾ ਜਵਾਈ ਆ, ਮੈਂ ਪਿੰਡ ਦਾ ਜੀਜਾ, ਅਗਲਾ ਜੁੱਤੀਆਂ ਮਾਰਦਾ, ਕਹੂਗਾ ਜੀਜਾ ਤੂੰ ਹੋਏਗਾ ਉਹਨਾਂ ਦਾ, ਜਵਾਈ ਤੂੰ ਹੋਏਗਾ ਉਹਨਾਂ ਦਾ, ਤੂੰ ਸਾਡਾ ਕੀ ਲੱਗਦਾ ਏ? ਇਸ ਕਰਕੇ ਭਾਈ ਸਾਹਿਬ ਗੱਲਾਂ ਕਹਿਣ ਦੀਆਂ। ਨਾਲ ਇਹ ਕਹਿੰਦਾ ਮੈਨੂੰ ਪੰਜਾਬ ਦਾ ਦਰਦ ਆ, ਕਿਹਾ ਨੇ ਪੰਜਾਬ ਦਾ ਜੇ ਦਰਦ ਆ, ਜਿੱਦੇ ਪਾਣੀ ਆਏ ਉਹਦੇ ਤੂੰ ਕਿੱਥੇ ਗਿਆ ਸੀ? ਪੰਜਾਬ ਆ ਚਿੱਟੇ ਦੇ ਨਾਲ ਮਰੀ ਜਾਂਦਾ, ਤੇਰਾ ਦਰਦ ਉਹਦੇ ਕਿਉਂ ਨਹੀਂ? ਉਹਦੇ ਤੂੰ ਕਿਹੜੇ ਮੰਜੇ ਤੇ ਪਿਆ ਸੀ? ਨਾਲ ਇਹ ਗੱਲ ਹੋ ਰਹੀ ਆ ਕਿ ਚਿੱਟੇ ਦੇ ਨਾਲ ਕਿੰਨੀਆਂ ਮੌਤਾਂ ਹੋ ਰਹੀਆਂ, ਤੇਰਾ ਇਹ ਦਰਦ ਅੱਜ ਹੀ ਜਾਗ ਗਿਆ ਟਿਕਟ ਨੂੰ ਵੇਖ ਕੇ। ਆ ਸਾਡੀਆਂ ਧੀਆਂ ਭੈਣਾਂ ਦੀਆਂ ਚੁੰਨੀਆਂ ਲਾਹੀਆਂ ਜਾਂਦੀਆਂ, ਇੰਨਾ ਉਹਨਾਂ ਨੂੰ ਕੁੱਟਿਆ ਧੂਇਆ ਜਾਂਦਾ, ਉਦੋਂ ਤੇਰਾ ਦਰਦ ਕਿੱਥੇ ਜਾ ਵੜਦਾ? ਸਾਡੇ ਨੌਜਵਾਨਾਂ ਤੇ ਪਰਚੇ ਹੋ ਜਾਂਦੇ, ਉਹਦੇ ਤੇਰਾ ਦਰਦ ਕਿੱਥੇ ਜਾਂਦਾ ਪੰਜਾਬ ਪ੍ਰਤੀ? ਸਾਡੇ ਪੰਜਾਬ ਦੇ ਨੌਜਵਾਨ ਡਿਬਰੂਗੜ੍ਹ ਸਿੱਟੇ ਜਾਂਦੇ।
ਪੱਗ ਵਾਲਾ ਕਨੈਕਸ਼ਨ ਕੀ ਲੱਗਦਾ ਹੈ? ਜਿਵੇਂ ਜਿਹੜਾ ਵੀ ਕੋਈ ਲੀਡਰ ਬਣਦਾ ਪੱਗ ਸ਼ੁਰੂ ਹੋ ਜਾਂਦੀ ਹੈ।
ਹਾਂ, ਇਸ ਕਰਕੇ ਮੈਂ ਨਹੀਂ ਬੱਧੀ, ਆਪਾਂ ਨਾ ਬੇਰੂਪੀ ਅੱਜ ਬਣੀਏ ਨਾ ਆਪਾਂ ਕੱਲ੍ਹ ਬਣੀਏ। ਮੈਂ ਮੋਨਾ ਹਲੇ ਮੇਰੇ ਮਹਾਰਾਜ ਵੱਲੋਂ ਨਹੀਂ ਮੈਨੂੰ ਉਹ ਕੀਤੀ। ਇਹ ਮੋਨਾ ਹੈਗਾ ਸੀ ਨਾ ਪਹਿਲਾਂ, ਤੇ ਅੱਜ ਪੱਗ ਬੰਨ੍ਹ ਲਈ, ਤੇ ਇਹਦਾ ਕੀ ਹੈ? ਤਾਂ ਬੇਰੂਪੀ ਹੈਗੇ ਆ ਉਹ ਤਾਂ ਬੇਰੂਪੀ ਹੈਗੇ ਆ। ਬੇਰੂਪੀਆਂ ਦਾ ਕੰਮ ਕੀ ਹੁੰਦਾ? ਕਦੇ ਆਹ ਰੂਪ ਕਰ ਲਿਆ, ਕਦੇ ਆਹ ਰੂਪ ਕਰ ਲਿਆ। ਜਿਵੇਂ ਕਹਿ ਲਓ ਨਾ ਇੱਕ, ਚਲੋ ਆਪਾਂ ਨਾਲ ਤੁਰਦੇ ਤੁਰਦੇ ਗੱਲ ਕਰਦੇ ਜਾਂਦੇ ਆ। ਜਿਵੇਂ ਕਹਿ ਲਓ ਹਰੀ ਐਨਕ ਲਾਉਂਗੇ ਤਾਂ ਉਹ ਹਰਾ ਦਿਸੂਗਾ, ਨੀਲੀ ਲਾਉਂਗੇ ਨੀਲਾ ਦਿਸੂਗਾ। ਉਸੇ ਤਰ੍ਹਾਂ ਭਗਵੰਤ ਮਾਨ ਹੈਗਾ ਡਰਾਮੇਬਾਜ਼, ਉਹਨੂੰ ਸਾਰੇ ਡਰਾਮੇਬਾਜ਼ ਹੀ ਦਿਸੀ ਜਾਂਦੇ ਤੇ ਡਰਾਮੇਬਾਜ਼ਾਂ ਨੂੰ ਟਿਕਟਾਂ ਦੇਈ ਜਾਂਦਾ, ਕਦੇ ਕਲਾਕਾਰ ਨੂੰ ਕਦੇ ਕੁਛ। ਹੁਣ ਇਹ ਕਹੀ ਜਾਂਦੇ ਸਾਡੇ ਦੇਸ਼ ਦਾ, ਸਾਡੇ ਪੰਜਾਬ ਦਾ ਭਲਾ ਕਿਉਂ ਨਹੀਂ ਹੋਇਆ? ਜਿੰਨੋਂ ਤੱਕ ਵੀ ਹੋਇਆ, ਸਾਡਾ ਜਿਹੜਾ ਕਹਿ ਲਓ ਜਿੰਨੇ ਵੀ ਸਾਡੇ ਲੀਡਰ ਹੋਏ ਆ, ਉਹ ਬਹੁਤ ਲੋਕਾਂ ਨੇ ਕਮੇਡੀਅਨ, ਐਕਟਰ ਤੇ ਜਿਹੜਾ ਕਹਿ ਲਓ ਕਲਾਕਾਰ ਜਿਤਾਏ ਆ। ਤੇ ਅੱਜ ਤੁਸੀਂ ਉਹ ਜਿੱਥੇ ਕਲਾਕਾਰ ਆ ਤੇ ਜਿੱਥੇ ਕਮੇਡੀਅਨ ਆ ਤੇ ਜਿੱਥੇ ਉਹ ਮਤਲਬ ਡਰਾਮੇਬਾਜ਼ ਮੁੱਖ ਮੰਤਰੀ ਬਣੇ ਆ ਜਾਂ ਡਰਾਮੇਬਾਜ਼ ਕਲਾਕਾਰ ਜਿਹੜੇ ਬਣੇ ਆ, ਆਪਣੇ ਕੀ ਕਹਿੰਦੇ ਹੁੰਦੇ ਆ MLA MP ਬਣੇ ਆ, ਉਹਨਾਂ ਹਲਕਿਆਂ ਦਾ ਤੇ ਉਹਨਾਂ ਤੁਸੀਂ ਸਟੇਟਾਂ ਦਾ, ਜਿਹੜੀਆਂ ਸਟੇਟਾਂ ਉਹਨਾਂ ਦਾ ਹਾਲ ਪੁੱਛ ਲਓ। ਬਾਹਲੀ ਤਾਂ ਦੂਰ ਦੀ ਗੱਲ ਨਹੀਂ ਆ, ਸਾਡਾ ਡਰਾਮੇਬਾਜ਼ ਮੁੱਖ ਮੰਤਰੀ ਆ ਤੇ ਸਾਡੇ ਹਾਲ ਵੇਖ ਲਓ ਕੀ ਦੇ ਕੀ ਆ। ਇਹਦੇ ਕਰਕੇ ਬਾਈ ਜੀ ਇਹ ਸਾਡੇ ਨੁਕਸਾਨ ਹੀ ਆ। ਕਰਮਜੀਤ ਅਨਮੋਲ ਤੋਂ ਮੈਂ ਕਹਿ ਸਕਦਾ ਬਚੋ, ਇਹਨੇ ਕੁਛ ਨਹੀਂ ਕਰਨਾ, ਇਹਨੇ ਜਾ ਕੇ ਵੀ ਫਿਲਮਾਂ 'ਚ ਕੰਮ ਹੀ ਕਰਨਾ। ਇੱਕ ਇਹਨਾਂ ਦਾ ਜਿਹੜਾ ਕਲਾਕਾਰ ਹੈਗਾ ਜਿਹੜਾ ਉਹ ਕੀ ਕਹਿੰਦੇ ਹੁੰਦੇ ਆ, ਕੋਈ ਗੱਲ ਨਹੀਂ ਹੁਣ, ਉਹ ਕਹਿੰਦਾ ਕਿ ਮੈਂ ਝਾੜੂ ਉੱਤੇ ਮਰ ਮਿਟੀ, ਕੇਜਰੀਵਾਲ ਦਾ ਮੁਖੜਾ ਵੇਂਹਦੇ ਸਾਰ, ਉਹਨੇ ਕੀ ਕਰਤਾ, ਉਹ ਅਖਾੜੇ ਹੀ ਲਾਉਂਦਾ ਫਿਰਦਾ।
ਬਸ ਬਲਕਾਰ ਸਿੱਧੂ।
ਇਸ ਕਰਕੇ ਉਹਨਾਂ ਨੇ ਵੀ ਉਹੀ ਕਰਨਾ, ਹੋਰ ਇਹਨਾਂ ਨੇ ਕੁਛ ਨਹੀਂ ਕਰਨਾ। ਤੇ ਬਾਕੀ ਗੱਲ ਬਾਈ ਲੱਖਾ ਜੀ ਨਾਲ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ, ਠੀਕ ਹੈ ਬਾਈ, ਧੰਨਵਾਦ।